ਪੰਜਾਬ ਦੇ ਮੁੱਖ ਮੰਤਰੀ ਵੱਲੋਂ ਅੱਜ ਟਵੀਟ ਕੀਤਾ ਗਿਆ ਸੀ ਕਿ ਜਿਹੜੀਆਂ ਰਜਿਸਟਰੀਆਂ ਉਹਨਾਂ ਤੋਂ ਇੱਕ NOC ਦੀ ਜਿਹੜੀ ਸ਼ਰਤ ਆ ਉਹ ਖਤਮ ਕੀਤੀ ਜਾਵੇਗੀ। ਔਰ ਜਿੱਥੇ ਲੋਕਾਂ ਨਾਲ ਗੱਲ ਕੀਤੀ ਆਪਾਂ ਗੁਰਦਾਸਪੁਰ ਦੇ ਲੋਕਾਂ ਨਾਲ, ਜਿੱਥੇ ਉਹਨਾਂ ਦੇ ਵਿੱਚ ਇੱਕ ਇਸ ਗੱਲ ਨੂੰ ਲੈ ਕੇ ਬੜੀ ਸੰਤੁਸ਼ਟੀ ਸੀ ਕਿ ਇੱਕ NOC ਹੀ ਜਿਹੜੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ। ਮੇਰੇ ਨਾਲ ਇੱਥੇ ਐਮਐਲਏ ਨੇ ਬਟਾਲਾ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਉਹ ਕਿਵੇਂ ਦੇਖਦੇ ਨੇ ਕਿ ਕਿਉਂਕਿ ਲੋਕਾਂ ਦੀ ਜਿਹੜੀ ਪਹੁੰਚ ਰਹਿੰਦੀ ਹੈ ਹਮੇਸ਼ਾ ਹੀ ਨੁਮਾਇੰਦਿਆਂ ਤੱਕ ਰਹਿੰਦੀ ਹੈ। ਜੇ ਐਮਐਲਏ ਦੀ ਗੱਲ ਕਰੀਏ ਤੇ ਹਰ ਇੱਕ ਜਿਹੜਾ ਵੋਟਰ ਆ ਉਹ ਐਮਐਲਏ ਤੱਕ ਅਪਰੋਚ ਕਰਦਾ ਜਦੋਂ ਵੀ ਕੋਈ ਮੁਸ਼ਕਲ 'ਚ ਹੁੰਦਾ, ਤਾਂ ਇਹ ਇੱਕ ਐਸੀ ਮੁਸ਼ਕਲ ਸੀ ਕਿ ਜਿਹੜੀ ਹਰ ਘਰ ਦੇ ਵਿੱਚ ਸੀ। ਤੇ ਐਮਐਲਏ ਸਾਹਿਬ, ਅੱਜ ਟਵੀਟ ਕੀਤਾ ਗਿਆ ਮੁੱਖ ਮੰਤਰੀ ਵੱਲੋਂ, ਅਕਸਰ ਹੀ ਤੁਹਾਡੇ ਦੁਆਰ ਤੇ ਵੀ ਲੋਕ ਆਉਂਦੇ ਸੀ ਕਿ NOC ਦੀ ਬੜੀ ਵੱਡੀ ਮੁਸ਼ਕਲ ਆ, ਨਗਰ ਕੌਂਸਲ ਦੀ ਆ ਜਾਂ ਕੋਈ ਵੀ ਹੋਰ NOC. ਕਿਵੇਂ ਦੇਖਦੇ ਹੋ ਇਸ ਇਸ ਤੋਂ ਬਾਅਦ?
ਅੱਜ ਜੀ ਬੜੀ ਪੰਜਾਬ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ, ਕਿਉਂਕਿ NOC ਦੀ ਬਹੁਤ ਜਿਹੜੀਆਂ ਲੋਕਾਂ ਨੂੰ ਦਿੱਕਤ ਆ ਰਹੀ ਸੀ, ਕਿਉਂਕਿ ਅੱਜ ਤੱਕ ਕਿਸੇ ਵੀ ਸਰਕਾਰ ਨੇ ਐਡਾ, ਮੈਂ ਕਹਿ ਸਕਦਾ, ਜਿਗਰਾ ਨਹੀਂ ਕੱਢਿਆ ਹੋਊਗਾ ਜਿੰਨਾ ਅੱਜ ਮਾਣਯੋਗ ਮੁੱਖ ਮੰਤਰੀ ਪੰਜਾਬ। ਮੈਂ ਅੱਗੇ ਵੀ ਲੋਕਾਂ ਨੂੰ ਕਹਿੰਦਾ ਹੁੰਦਾ, ਭਗਵੰਤ ਮਾਨ ਜੀ ਜਿਹੜੇ ਨੇ ਆਪਣੇ ਪੰਜਾਬ ਦੀ ਤਰੱਕੀ ਨੂੰ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਰਾਤ ਦਿਨ ਇੱਕ ਕਰ ਰਹੇ ਨੇ। ਸੋ ਅੱਜ ਜਿਹੜਾ NOC ਦਾ ਜਿਹੜਾ ਉਹਨਾਂ ਦਾ ਟਵੀਟ ਆਇਆ, ਉਸ ਟਵੀਟ ਨੇ ਇੰਨਾ ਕੁ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਲਿਆ ਕੇ ਰੱਖ ਦਿੱਤੀ ਹੈ ਵੀ ਲੋਕਾਂ ਨੂੰ ਲੱਗਦਾ ਹੈ ਵੀ ਹੁਣ ਜਿਹੜਾ ਆਉਣ ਵਾਲਾ ਸਮਾਂ ਸਾਡਾ, ਜੋ ਕਹਿੰਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਪਾਏ ਹੋਏ ਪੂਰਨੇ ਤੇ ਖਰੀ ਉਤਰੇ।
ਕਿਉਂਕਿ ਛੇ ਸੌ ਯੂਨਿਟ ਫ੍ਰੀ ਦੇਣਾ ਬਿਜਲੀ ਦਾ, ਉਹ ਵੀ ਇੱਕ ਬੜਾ ਵੱਡਾ ਮੁੱਦਾ ਸੀ। NOC ਇੱਕ ਬੜਾ ਵੱਡਾ ਮੁੱਦਾ ਹੈ, ਕਿਉਂਕਿ ਰੀਅਲ ਐਸਟੇਟ ਦੀ ਗੱਲ ਹੁੰਦੀ ਹੈ ਜਦੋਂ ਕਿ ਡਿਵੈਲਪਮੈਂਟ ਦੀ ਗੱਲ ਹੁੰਦੀ ਹੈ ਤੇ ਰੀਅਲ ਐਸਟੇਟ ਦੀ ਗੱਲ ਆਉਂਦੀ, ਲੋਕਾਂ ਦੀਆਂ ਪਲਾਟਸ ਨੇ, ਲੋਕਾਂ ਦੀਆਂ ਇਨਵੈਸਟਮੈਂਟਸ ਨੇ। ਤੇ ਹੁਣ ਤੁਹਾਨੂੰ ਕਿਵੇਂ ਦਾ ਰਿਵਰਟ ਆ ਰਿਹਾ, ਲੋਕਾਂ ਦਾ ਕੀ ਰਿਐਕਸ਼ਨ ਸੀ?
ਮੈਂ ਦੱਸਣਾ ਚਾਹੁੰਦਾ, ਕਈ ਵਾਰੀ ਨਾ ਲੋਕਾਂ ਨੂੰ ਜਦੋਂ ਉਹਨਾਂ ਦਾ ਬੈਨੀਫਿਟ ਹੋਵੇ ਤੇ ਉਹਨਾਂ ਨੂੰ ਦੱਸੀਏ ਤੇ ਫਿਰ ਜ਼ਿਆਦਾ ਪਤਾ ਲੱਗਦਾ ਵੀ ਨਹੀਂ, ਸਰਕਾਰ ਸਾਡਾ ਇਹ ਬੈਨੀਫਿਟ ਕਰ ਰਹੀ ਹੈ। ਤੇ ਹੁਣ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਭ ਤੋਂ ਪਹਿਲਾ ਸਟੈਪ ਜਿਹੜਾ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਹੁਣ ਤੱਕ ਘੱਟੋ ਘੱਟ ਨਹੀਂ ਇਕਤਾਲੀ ਹਜ਼ਾਰ ਦੇ ਕਰੀਬ ਸਰਕਾਰੀ ਨੌਕਰੀਆਂ ਦੇ ਦਿੱਤੀਆਂ। ਕੋਈ ਬਾਂਹ ਖੜੀ ਕਰਕੇ ਇਹ ਨਹੀਂ ਕਹਿ ਸਕਦਾ ਵੀ ਮੈਂ ਪੈਸੇ ਦੇ ਕੇ ਭਰਤੀ ਹੋਇਆ, ਇਮਾਨਦਾਰੀ ਨਾਲ ਨੌਕਰੀਆਂ ਦਿੱਤੀਆਂ ਔਰ ਬੱਚਿਆਂ ਦੇ ਵਿੱਚ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ, ਖੁਸ਼ੀ ਦੀ ਲਹਿਰ ਹੈ। ਉਸ ਤੋਂ ਬਾਅਦ ਛੇ ਸੌ ਯੂਨਿਟ ਜਿਹੜਾ ਫ੍ਰੀ ਕੀਤਾ ਸੀ, ਘੱਟੋ ਘੱਟ ਨਹੀਂ ਤਿੰਨ ਤਿੰਨ ਹਜ਼ਾਰ ਰੁਪਇਆ ਲੋਕਾਂ ਦਾ ਬਿਜਲੀ ਦਾ ਬਿੱਲ ਆਉਂਦਾ ਸੀ, ਉਹ ਲੋਕਾਂ ਦਾ ਛੇ ਸੌ ਯੂਨਿਟ ਫ੍ਰੀ ਤੋਂ ਬਾਅਦ ਉਹ ਬਿੱਲ ਜਿਹੜਾ ਲੋਕਾਂ ਦੀ ਜੇਬ ਦੇ ਵਿੱਚੋਂ ਪੈਸਾ ਬਚਣਾ ਸ਼ੁਰੂ ਹੋਇਆ।
ਉਸ ਤੋਂ ਬਾਅਦ ਮੁਹੱਲਾ ਕਲੀਨਿਕ ਬਣਾਇਆ। ਹੁਣ ਇੱਥੇ ਵੀ ਕਣਕ ਮੰਡੀ ਲਾਗੇ ਆਪਾਂ ਮੁਹੱਲਾ ਕਲੀਨਿਕ ਦਾ ਉਦਘਾਟਨ ਕਰਨ ਜਾ ਰਹੇ ਹਾਂ। ਜਿਹੜੇ ਪ੍ਰਾਈਵੇਟ ਡਾਕਟਰਾਂ ਨੂੰ ਕਿਤੇ ਨਾ ਕਿਤੇ ਗਰੀਬ ਲੋਕਾਂ ਤੋਂ ਜਿਹੜਾ ਪੈਸਾ ਨਹੀਂ ਸੀ ਖਰਚਿਆ ਜਾਂਦਾ, ਅੱਜ ਉਹ ਵੀ ਜਾ ਕੇ ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ ਆਪਣੀ ਦਵਾਈ ਲੈ ਸਕਦੇ ਨੇ। ਹੁਣ NOC ਦਾ ਮਸਲਾ ਆ ਗਿਆ। NOC ਦੇ ਵਾਸਤੇ ਵੀ ਜਿਹੜਾ ਉਹਨਾਂ ਨੇ ਇੱਕ ਤਗੜਾ ਸਟੈਪ ਲਿਆ ਵਾ, ਉਹ ਕਾਬਿਲੇ ਤਾਰੀਫ ਹੈ ਜੀ। ਸੋ ਕਹਿਣ ਦਾ ਭਾਵ ਲੋਕਾਂ ਦੇ ਟੈਕਸ ਦਾ ਪੈਸਾ, ਲੋਕਾਂ ਦਾ ਪੈਸਾ ਲੋਕਾਂ ਦੀ ਜੇਬ ਦੇ ਵਿੱਚ ਜਾ ਰਿਹਾ ਹੈ। ਉਹਦਾ ਬੈਨੀਫਿਟ ਹਾਲੇ ਨਹੀਂ ਪਤਾ ਲੱਗੂਗਾ, ਪਰ ਆਉਣ ਵਾਲੇ ਨਤੀਜੇ ਨੂੰ ਪਤਾ ਲੱਗੂਗਾ ਵੀ ਵਾਕਿਆ ਇਹ ਸਰਕਾਰ ਨੇ ਹੁਣ ਤੱਕ ਸਾਡੇ ਲਈ ਕੀਤਾ ਕੀ ਹੈ। ਕਿਉਂਕਿ ਮੈਂ ਦੇਖਦਾ ਜਦੋਂ ਦੇ ਮਾਨ ਸਾਹਿਬ ਤੁਰੇ ਨੇ, ਉਹਨਾਂ ਨੇ ਪੰਜਾਬ ਦੇ ਭਵਿੱਖ ਲਈ ਕੱਲਾ ਕੱਲਾ ਕਦਮ ਜਿਹੜਾ ਉਹਨਾਂ ਨੇ ਚੁੱਕਿਆ ਔਰ ਉਹ ਸ਼ਲਾਘਾਯੋਗ ਚੁੱਕਿਆ। ਸੋ ਕਹਿਣ ਦਾ ਭਾਵ ਲੰਮੇ ਸਮੇਂ ਤੋਂ ਮੈਂ ਦੇਖਦਾ ਕਈ ਆ ਸਿਆਸੀ ਲੀਡਰ ਜਿਨ੍ਹਾਂ ਨੇ ਕਈ ਵਾਰੀ ਰਾਜ ਭਾਗ ਹੰਢਾਏ ਨੇ, ਕਈ ਵਾਰੀ ਇਹਨਾਂ ਨੇ ਸਿਆਸਤਾਂ ਦੇ ਵਿੱਚ ਵੱਡੇ ਵੱਡੇ ਜ਼ਿੰਮੇਵਾਰੀਆਂ ਤੇ ਵੀ ਰਹੇ ਨੇ, ਉਹ ਟਿੱਪਣੀਆਂ ਕਰਦੇ ਨੇ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਸਾਨੂੰ ਸਮਾਂ ਕਿੰਨਾ ਹੋਇਆ ਹੁਣ ਆ ਜਾ ਕੇ? ਦੋ ਸਾਲ ਹੋਏ, ਦੋ ਸਾਲ ਮਿਲੇ ਹੱਲੇ ਆਮ ਆਦਮੀ ਪਾਰਟੀ ਦੀ ਸਰਕਾਰ, ਪਰ ਜਿਹੜਾ ਪਚੱਤਰ ਸਾਲਾਂ ਦਾ ਖਿਲਾਰਾ ਉਹ ਸਾਡੇ ਟੇਬਲਾਂ ਤੇ ਅੱਗੇ ਆਇਆ ਪਿਆ। ਸੋ ਲੱਗੇ ਆ, ਔਰ ਇਹ ਗੱਲਾਂ ਕਰਦੇ ਨੇ ਸਾਨੂੰ ਸਿਖਾਉਣ ਦੀਆਂ। ਮੈਂ ਕਹਿੰਦਾ ਵੀ ਸਾਡੇ ਪੰਜ ਸਾਲ ਤੇ ਵੇਖ ਲਓ ਪਹਿਲਾਂ ਇੱਕ ਵਾਰੀ, ਉਸ ਤੋਂ ਬਾਅਦ ਗੱਲ ਕਰਾਂਗੇ ਤੁਹਾਡੇ ਨਾਲ। ਫਿਰ ਆਪਾਂ ਵੀ ਟੇਬਲ ਤੇ ਆਪਣੇ ਕੰਮ ਲੈ ਕੇ ਆਵਾਂਗੇ ਤੇ ਤੁਸੀਂ ਵੀ ਲੈ ਕੇ ਆਓ, ਵੀ ਆਪਾਂ ਦੱਸਾਂਗੇ ਆਪਾਂ ਕੀ ਕੀਤਾ ਤੇ ਫਿਰ ਤੁਸੀਂ ਦੱਸਿਓ ਵੀ ਤੁਸੀਂ ਲੰਮੇ ਸਮੇਂ ਦੇ ਵਿੱਚ ਤੁਹਾਡੀਆਂ ਵਜ਼ਾਰਤਾਂ ਰਹੀਆਂ, ਤੁਸੀਂ ਕੀ ਕੀਤਾ। ਸੋ ਲੱਗੇ ਆ, ਕੰਮ ਕਰ ਰਹੇ ਆ, ਵਧੀਆ ਇਹਦਾ ਜਿਹੜਾ ਰਿਜ਼ਲਟ ਆ ਉਹ ਤੁਹਾਨੂੰ ਮਿਲੂਗਾ। ਹਾਲੇ ਸਾਡੇ ਮੈਂ ਕਹਿ ਸਕਦਾ ਵਾਂ ਵੀ ਉਹ ਕਹਿੰਦੇ ਨਾ ਵੀ ਹਾਲੇ ਸੜਕਾਂ ਗਲੀਆਂ ਨਾਲੀਆਂ ਤੇ ਰੁਕੇ ਪਏ ਆ ਆਪਾਂ, ਪਰ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਲਈ ਵਧੀਆ ਭਵਿੱਖ ਵੀ।
ਬਿਲਕੁਲ, ਅਹ, ਮੇਰੇ ਨਾਲ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸੀ ਔਰ ਉਹਨਾਂ ਦਾ ਕਹਿਣਾ ਕਿ ਇੱਕ ਐਸਾ NOC ਜਿਹੜੀ ਸ਼ਰਤ ਖਤਮ ਕਰਨ ਦਾ ਇੱਕ ਐਸਾ ਫੈਸਲਾ ਲਿਆ ਗਿਆ ਕਿ ਜਿਹਦੀ ਸ਼ਲਾਘਾ ਜਿੰਨੀ ਕੀਤੀ ਜਾਏ ਉਨੀ ਥੋੜ੍ਹੀ ਹੈ ਔਰ ਉਹਨਾਂ ਦਾ ਇਹ ਵੀ ਕਹਿਣਾ ਕਿ ਇਹਦਾ ਜਿਹੜਾ ਸਿੱਧਾ ਲੋਕਾਂ ਨੂੰ ਫਾਇਦਾ ਪਹੁੰਚੂਗਾ, ਸਿੱਧਾ ਲਾਭ ਹੋਵੇਗਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।